ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ Jagjit Singh Milkha, ਬੀਜੇਪੀ ਸੇਵਕ, ਸਰਦੂਲਗੜ੍ਹ। ਪਿਛਲੇ ਦਿਨਾਂ ਦੇ ਵਿੱਚ ਮੈਂ ਜੋ ਆਪਣਾ ਅਸਤੀਫਾ ਪਾਰਟੀ ਦੇ ਅਹੁਦਿਆਂ ਤੋਂ ਦਿੱਤਾ ਹੈ, ਨਾ ਕਿ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ। ਮੈਂ ਪੰਜਾਬ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜੋ ਕੱਲ੍ਹ ਜਾਂ ਪਰਸੋਂ ਦੇ ਨਿਊਜ਼ ਪੇਪਰਾਂ ਦੇ ਵਿੱਚ ਕੁਝ ਸ਼ਰਾਰਤੀ ਤੱਤਵਾਂ ਦੁਆਰਾ ਉਸ ਨਿਊਜ਼ ਨੂੰ ਸਾਡੇ ਪੱਤਰਕਾਰ ਸਾਹਿਬਾਨ ਨੂੰ ਮਿਸਗਾਈਡ ਕਰਕੇ, ਮੈਂ ਪੱਤਰਕਾਰ ਸਾਹਿਬਾਨ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਹਮੇਸ਼ਾ ਮੈਨੂੰ ਹਰ ਮੌਕੇ ਦੇ ਉੱਤੇ ਮੇਰੀ ਗੱਲ ਨੂੰ ਪਬਲਿਕ ਦੇ ਸਾਹਮਣੇ ਰੱਖਿਆ, ਪਰ ਇਸ ਵਾਰੀ ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਮਿਸਗਾਈਡ ਕਰਕੇ ਨਿਊਜ਼ ਨੂੰ ਤੋੜ ਮਰੋੜ ਕੇ ਭੇਜਿਆ, ਜਿਹਦੇ ਨਾਲ ਮੇਰੇ ਐਕਸ਼ਨ ਨੂੰ ਠੇਸ ਪਹੁੰਚੀ ਹੈ। ਮੈਂ ਉਹਨਾਂ ਸਾਰਿਆਂ ਨੂੰ ਅਗਾਹ ਕਰਦਾ ਹਾਂ ਕਿ ਨਿਊਜ਼ ਤੋਂ ਪਹਿਲਾਂ ਮੇਰਾ ਸਪਸ਼ਟੀਕਰਨ ਲੈਣਾ ਭਰਾਵਾਂ ਨੇ ਜ਼ਰੂਰੀ ਕਿਉਂ ਨਹੀਂ ਸਮਝਿਆ। ਔਰ ਦੂਜੀ ਗੱਲ, ਮੈਂ ਅਸਤੀਫਾ ਜ਼ਰੂਰ ਦਿੱਤਾ, ਪਾਰਟੀ ਦੇ ਅਹੁਦੇ ਦਾ ਤਿਆਗ ਕੀਤਾ ਹੈ। ਮੇਰੀ ਰਗ ਰਗ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਖੂਨ ਦੌੜ ਰਿਹਾ ਹੈ। ਮੈਂ ਭਾਰਤੀ ਜਨਤਾ ਪਾਰਟੀ ਦੇ ਇੱਕ ਆਮ ਕਾਰਜਕਰਤਾ ਵਾਂਗੂ, ਇੱਕ ਆਮ ਸੇਵਕ ਵਾਂਗੂ ਸਰਦੂਲਗੜ੍ਹ ਹਲਕੇ ਦੀ ਸੇਵਾਵਾਂ ਕਰਦਾ ਰਹਾਂਗਾ। ਮੈਂ ਆਪਣੇ ਹਲਕਾ ਨਿਵਾਸੀਆਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹਾਂ। ਮੇਰੇ ਕੋਲ ਕੁਝ ਪਾਵਰ ਘੱਟ ਹੋਣ ਕਰਕੇ ਮੈਂ ਜੋ ਹਲਕਾ ਨਿਵਾਸੀਆਂ ਦੀਆਂ ਸੇਵਾ ਕਰ ਸੇਵਾਵਾਂ ਕਰਨੀਆਂ ਚਾਹੁੰਦਾ ਸੀ, ਉਹ ਕਰਨ 'ਚ ਮੈਂ ਨਾਕਾਮ ਰਿਹਾ। ਮੈਂ ਇਸ ਕਰਕੇ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਔਰ ਜੋ ਸਾਡੇ ਪੰਜਾਬ ਦੀ ਆਵਾਜ਼ ਹੈ, ਸਾਡੇ ਮਾਲਵੇ ਦੀ ਆਵਾਜ਼ ਹੈ, ਉਹਨੂੰ ਬੁਲੰਦ ਕਰਨ ਵਾਸਤੇ ਕੇਂਦਰੀ ਨੇਤਰਤਵ ਦੇ ਨਾਲ ਗੱਲ ਕਰਨ ਵਾਸਤੇ ਆਪਣਾ ਅਸਤੀਫਾ ਦਿੱਤਾ ਹੈ। ਨਾ ਕਿ ਮੈਂ ਕੋਈ ਛੋਟੀ ਰਾਜਨੀਤੀ ਨਹੀਂ ਕਰਨੀ ਚਾਹੁੰਦਾ। ਮੈਂ ਸਮੇਂ-ਸਮੇਂ ਤੇ ਸਿਰ ਹਰ ਮੁੱਦੇ ਨੂੰ ਚੁੱਕਿਆ ਹੈ। ਮੈਂ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਵੇਖਣਾ ਚਾਹੁੰਦਾ ਹਾਂ। ਮੈਂ ਪੰਜਾਬ ਨੂੰ ਹੱਸਦਾ ਵਸਦਾ ਪੰਜਾਬ ਵੇਖਣਾ ਚਾਹੁੰਦਾ, ਭਾਵੇਂ ਉਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ। ਮੈਂ ਪਿਛਲੇ ਦਿਨਾਂ ਵਿੱਚ, ਆਪ ਜੀ ਨੂੰ ਪਤਾ ਹੈ, ਸਾਡੇ ਜ਼ਿਲ੍ਹੇ ਦੀ ਸ਼ਾਨ, ਮੈਂ ਜੇ ਕਹਾਂ ਸਾਡੇ ਪੰਜਾਬ ਦੀ ਸ਼ਾਨ, ਵਰਲਡ ਦਾ ਇੱਕ ਫੇਮਸ ਨਾਮ ਮਰਹੂਮ ਗਾਇਕ ਸਿੱਧੂ ਮੂਸੇਵਾਲਾ, ਮੈਂ ਉਹਦੀ ਜਾਂਚ ਵਾਸਤੇ ਵੀ ਮਾਨਯੋਗ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ, ਐਨਆਈਏ ਜਾਂਚ ਦੀ ਮੰਗ ਕੀਤੀ ਔਰ ਉਹਦਾ ਹੀ ਨਤੀਜਾ ਸੀ ਕਿ ਉਹਦੀ ਐਨਆਈਏ ਜਾਂਚ ਹੋਈ ਤੇ ਅੱਜ ਜਿਹੜੇ ਦੋਸ਼ੀ ਆ ਸਲਾਖਾਂ ਦੇ ਪਿੱਛੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਜ਼ਾਵਾਂ ਸਭ ਨੂੰ ਮਿਲਣਗੀਆਂ ਔਰ ਕਿੰਨੇ ਦੋਸ਼ੀਆਂ ਦਾ ਐਨਕਾਊਂਟਰ ਹੋ ਗਿਆ। ਯਾਨੀ ਕਿ ਮੈਂ ਮੰਨਦਾ ਵਾਂ ਕਿਤੇ ਨਾ ਕਿਤੇ ਆਵਾਜ਼ ਉਠਾਉਣ ਨਾਲ ਜਸਟਿਸ ਮਿਲਦਾ ਹਾਂ ਔਰ ਮੈਂ ਸਿੱਧੂ ਪਰਿਵਾਰ ਨਾਲ ਬਹੁਤ ਹਮਦਰਦੀ ਵੀ ਰੱਖਦਾ ਹਾਂ ਕਿਉਂਕਿ ਉਹ ਮੇਰੇ ਹਲਕੇ ਚ ਆਉਂਦੇ ਨੇ ਔਰ ਮੈਂ ਚਾਹੁੰਦਾ ਸੀ ਕਦੇ ਨਾ ਕਦੇ ਉਹ ਉਹ ਸਿੱਧੂ ਪਰਿਵਾਰ ਵੀ ਇਸ ਹਲਕੇ ਦੀ ਬਹੁਤ ਸੇਵਾ ਕਰਦਾ ਹੈ ਔਰ ਇੱਕ ਬਹੁਤ ਵਧੀਆ ਪਰਿਵਾਰ ਹੈ ਜਿਹਨੇ ਸਭ ਦੀ ਮਾਨਸਾ ਜ਼ਿਲ੍ਹੇ 'ਚ ਬਹੁਤ ਸ਼ਲਾਘਾਯੋਗ ਕੰਮ ਕੀਤੇ ਨੇ। ਸਰਦਾਰ ਬਲਕੌਰ ਸਿੰਘ ਜੀ, ਉਹਨਾਂ ਦਾ ਵਡੱਪਨ ਦੇਖਿਆ ਗਿਆ, ਬਹੁਤ ਅੱਛੇ ਇਨਸਾਨ ਹੈ। ਤੇ ਮੈਂ ਪਾਰਟੀ ਦੇ ਕੁਝ ਦੂਜੇ ਮੁੱਦੇ ਜਿਵੇਂ ਕਿ ਡਰੱਗਸ ਦਾ ਮੁੱਦਾ ਸੀ, ਮੈਂ ਉਹਨੂੰ ਵੀ ਚੁੱਕਣ ਦਾ ਪੂਰਾ ਕੋਸ਼ਿਸ਼ ਕੀਤੀ ਔਰ ਚੁੱਕਿਆ ਵੀ। ਆਪ ਜੀ ਨੂੰ ਪਤਾ ਹੋਵੇਗਾ ਵੀ ਪਿਛਲੇ ਸਾਲ ਤਾਮਕੋਟ ਜੇਲ੍ਹ, ਮਾਨਸਾ ਦੀ ਜੋ ਜੇਲ੍ਹ ਹੈ, ਉਹਦੇ ਸੱਤ ਮੁਲਾਜ਼ਮ ਸਸਪੈਂਡ ਹੋਏ ਡਰੱਗਸ ਦੇ ਕਰਕੇ ਔਰ ਇਸੇ ਹੀ ਮਾਨਯੋਗ ਸਾਡੇ ਸੀਐਮ ਸਾਹਿਬ ਨੇ ਇਨਕੁਆਇਰੀ ਬਿਠਾਈ ਜਿਹਦੇ ਵਿੱਚ ਉਹ ਦੋਸ਼ੀ ਪਾਏ ਗਏ ਤੇ ਸੱਤ ਮੁਲਾਜ਼ਮਾਂ ਨੂੰ ਉਥੋਂ ਉੱਥੋਂ ਆਪਣੇ ਅਹੁਦਿਆਂ ਤੋਂ ਬਰਖਾਸਤ ਕੀਤਾ ਗਿਆ। ਔਰ ਜਿਵੇਂ ਜਿਵੇਂ ਕੋਈ ਵੀ ਮੁੱਦਾ ਆ, ਭਾਵੇਂ ਉਹ ਘੱਗਰ ਦਾ ਮੁੱਦਾ ਸੀ, ਭਾਵੇਂ ਲੰਮੇ ਸਮੇਂ ਪਹਿਲਾਂ ਪਿੱਛੇ ਮੁੱਦਿਆਂ ਤੇ ਮੈਂ ਨਹੀਂ ਜਾਣਾ ਚਾਹੁੰਦਾ, ਮੈਂ ਸਮੇਂ-ਸਮੇਂ ਸਿਰ ਤੇ ਆਪਣੀ ਇੱਕ ਰਵਾਇਤੀ ਮੁੱਦਿਆਂ ਰਵਾਇਤੀ ਕੰਮਾਂ ਕਾਰਾਂ ਤੋਂ ਹਟ ਕੇ ਸਮਾਜ ਦੀ, ਹਲਕੇ ਦੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਹੁਣ ਵੀ ਮੇਰਾ ਜੋ ਮੁੱਦਾ ਹੈ, ਮੇਰਾ ਮੁੱਦਾ ਮੈਨੂੰ ਬੜੀ ਹਾਸਾ ਵੀ ਆਉਂਦਾ ਤੇ ਦੁੱਖ ਵੀ ਆਉਂਦਾ, ਸਾਡੀ ਲੀਡਰਸ਼ਿਪ ਦੀ ਓਸ਼ੀ ਹੋਸ਼ੀ ਕਾਰਗੁਜ਼ਾਰੀ ਤੋਂ। ਮੇਰੇ ਸਤਿਕਾਰਯੋਗ ਦਿਆਲਦਾਸ ਸੋਢੀ ਜੀ, ਉਹਨਾਂ ਦਾ ਬਹੁਤ ਸਤਿਕਾਰ ਕਰਦਾ ਹਾਂ, ਪਰ ਉਹਨਾਂ ਬੜੀ ਜਲਦਬਾਜ਼ੀ ਦੇ ਵਿੱਚ ਇੱਕਦਮ ਹਲਕਾ ਇੰਚਾਰਜ ਦੀ ਘੋਸ਼ਣਾ ਕਰਤੀ। ਮੈਂ ਹਲਕਾ ਇੰਚਾਰਜ ਨੂੰ, ਨਵੇਂ ਹਲਕਾ ਇੰਚਾਰਜ ਨੂੰ ਇਸ ਦੀ ਵਧਾਈ ਵੀ ਦਿੰਦਾ ਉਹਨਾਂ ਦੇ ਨਵੇਂ ਅਹੁਦੇ ਤੇ, ਤੇ ਆਸ ਵੀ ਕਰਦਾ ਵੀ ਉਹ ਇਸ ਅਹੁਦੇ ਨੂੰ ਬਹੁਤ ਬਖੂਬੀ ਨਿਭਾਉਣਗੇ ਤੇ ਸਰਦੂਲਗੜ੍ਹ ਹਲਕੇ ਦੀ ਸੇਵਾ ਦੇ ਵਿੱਚ ਕੋਈ ਕਮੀ ਨਹੀਂ ਛੱਡਣਗੇ। ਪਰ ਮੈਂ ਇੱਥੇ ਸਾਡੀ ਜਿਹੜੀ ਜ਼ੋਨਲ ਇੰਚਾਰਜ ਸੋਢੀ ਸਾਹਿਬ ਹੈ, ਉਹਨਾਂ ਨੂੰ ਜ਼ਰੂਰ ਪੁੱਛਾਂਗਾ ਉਹਨਾਂ ਦਾ ਇਹ ਹਲਕਾ ਸੀ, ਉਹ ਆਉਂਦੇ ਰਹੇ, ਉਹਨਾਂ ਦਾ ਇਹ ਜ਼ੋਨ ਸੀ। ਇਲੈਕਸ਼ਨ ਤੋਂ ਪਹਿਲਾਂ ਦੇ ਮੁੱਦੇ ਜਿਵੇਂ ਕਿ ਸਾਡੇ ਬੀਜੇਪੀ ਦੇ ਸਰਦੂਲਗੜ੍ਹ ਦੀ ਸ਼ਾਨ, ਸ਼ਹਿਰ ਦੀ ਸ਼ਾਨ, ਸ਼ਹਿਰੀ ਪ੍ਰਧਾਨ, ਜਿਹਨੂੰ ਕਿ ਆਲ ਟ੍ਰੇਡ ਯੂਨੀਅਨ ਨੇ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ, ਲਾਲਾ ਚਰਨਜੀ ਲਾਲ ਦੇ ਸੁਪੁੱਤਰ ਪ੍ਰੇਮ ਗਰਗ ਜੀ, ਉਹਨਾਂ ਦੀਆਂ ਸ਼ਹਿਰ ਦੀਆਂ ਸੇਵਾਵਾਂ ਔਰ ਸ਼ਹਿਰ ਦੇ ਜੋ ਕੀਤੇ ਕੰਮ, ਉਹ ਸਾਡੇ ਭਾਰਤੀ ਜਨਤਾ ਪਾਰਟੀ ਦੇ ਵੋਟ ਬੈਂਕ 'ਚ ਬਹੁਤ ਵਾਧਾ ਕਰਦੇ ਸੀ। ਉਹ ਚਲੇ ਗਏ ਉਹਨਾਂ ਪ੍ਰੋਗਰਾਮਾਂ ਦੇ ਵਿੱਚੋਂ, ਉਹ ਕਈ ਪ੍ਰੋਗਰਾਮਾਂ ਦੇ ਵਿੱਚ ਜਦੋਂ ਅਟੈਂਡ ਨਹੀਂ ਕਰਦੇ, ਲੱਗ ਰਿਹਾ ਸੀ ਵੀ ਕਿਤੇ ਨਾ ਕਿਤੇ ਉਹ ਪਾਰਟੀ ਨਾਲ ਜਾਂ ਲੀਡਰਸ਼ਿਪ ਦੇ ਨਾਲ ਨਾਰਾਜ਼, ਪਾਰਟੀ ਨਾਲ ਨਹੀਂ ਲੀਡਰਸ਼ਿਪ ਨਾਲ ਨਾਰਾਜ਼ ਚੱਲ ਰਹੇ ਸੀ, ਪਰ ਉਹਨਾਂ ਨੂੰ ਪੁੱਛਿਆ ਤੱਕ ਨਹੀਂ ਗਿਆ। ਫਿਰ ਵੀ ਉਹ ਇਲੈਕਸ਼ਨ ਦਰਮਿਆਨ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਦੂਜੇ ਸਾਡੇ ਸਰਦੂਲਗੜ੍ਹ ਦੀ ਸ਼ਾਨ ਪ੍ਰੋਫੈਸਰ ਜੀਵਨ ਦਾਸ ਬਾਵਾ, ਜਦੋਂ ਪ੍ਰੋਫੈਸਰ ਸ਼ਬਦ ਲੱਗ ਜਾਏ ਤਾਂ ਉਦੋਂ ਉਹਨਾਂ ਦੇ ਅੱਗੇ ਮੈਨੂੰ ਕਹਿਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਆਪ ਹੀ ਸਮਝਦਾਰ ਜੇ। ਐਡਾ ਪੜ੍ਹਿਆ ਲਿਖਿਆ ਸੂਝਵਾਨ ਇਨਸਾਨ ਜੋ ਮਾਨਸਾ ਤੋਂ ਬੁਰੇ ਹਾਲਾਤਾਂ ਦੇ ਵਿੱਚ, ਉਸ ਬੁਰੇ ਵਕਤ ਦੇ ਵਿੱਚ ਜਦੋਂ ਕੋਈ ਬੀਜੇਪੀ ਦੇ ਵਿੱਚ ਆਉਣਾ ਨਹੀਂ ਸੀ ਚਾਹੁੰਦਾ, ਉਦੋਂ ਵੀ ਉੱਥੋਂ ਚੁਣਾਵ ਲੜੇ। ਔਰ ਤੀਜਾ ਸ਼ਖਸ ਆਪਣੇ ਬੁਢਲਾਡੇ ਹਲਕੇ ਤੋਂ ਭੋਲਾ ਸਿੰਘ ਜੀ ਹਸਨਪੁਰ, ਜਿਨ੍ਹਾਂ ਨੇ ਬੁਢਲਾਡੇ ਤੋਂ ਚੁਣਾਵ ਲੜਿਆ। ਪਿਛ ਚੁਣਾ ਐਮਪੀ ਇਲੈਕਸ਼ਨ ਤੋਂ ਬਾਅਦ, ਲੋਕ ਸਭਾ ਚੁਣਾਵਾਂ ਤੋਂ ਬਾਅਦ ਉਹ ਵੀ ਆਪਦੇ ਘਰ ਬੈਠੇ ਨੇ। ਕੀ ਇਹ ਸਾਡੇ ਸੋਢੀ ਸਾਹਿਬ ਦਾ ਫਰਜ਼ ਨਹੀਂ ਬਣਦਾ, ਨਕਾਈ ਸਾਹਿਬ ਦਾ ਫਰਜ਼ ਨਹੀਂ ਬਣਦਾ ਵੀ ਇਹਨਾਂ ਰੁੱਸੇ ਹੋਏ ਨੇਤਾਵਾਂ ਨੂੰ ਪੁੱਛਿਆ ਜਾਏ ਵੀ ਤੁਹਾਡੀਆਂ ਕੀ ਕਮਜ਼ੋਰੀਆਂ, ਤੁਹਾਨੂੰ ਤੁਸੀਂ ਕਿਉਂ ਘਰ ਬੈਠੇ ਜੀ? ਮੈਨੂੰ ਲੱਗਦਾ ਕਿ ਇਹ ਸਾਡੇ ਦੋਵੇਂ ਲੀਡਰ ਸਾਡੀਆਂ ਪਰਸਨੈਲਿਟੀਆਂ ਤੋਂ, ਸਾਡੀਆਂ ਛਵੀਆਂ ਤੋਂ ਡਰ ਚੁੱਕੇ ਆ। ਇਹਨਾਂ ਨੂੰ ਲੱਗਦਾ ਵੀ ਸਾਡੇ ਆਉਣ ਵਾਲੇ ਮੁਕਾਬਲੇ ਦੇ ਵਿੱਚ ਅਸੀਂ ਆਪਣੇ ਕੰਪੀਟੀਟਰ ਖਤਮ ਕਰੀਏ। ਇਹ ਪਾਰਟੀ ਦੀ ਨੂੰ ਅਗਾਂਹ ਵਧਣ ਵਾਸਤੇ ਨਹੀਂ ਸੋਚ ਰਹੇ, ਇਹ ਆਪਣੇ ਕੰਪੀਟੀਟਰ ਹਲਕੇ ਦੇ ਵਿੱਚੋਂ, ਲੋਕ ਸਭਾ ਦੇ ਵਿੱਚੋਂ ਖਤਮ ਕਰ ਰਹੇ ਆ। ਜੋ ਇਹ ਬੜੀ ਦੁਰਭਾਗਿਆਪੂਰਨ ਗੱਲ ਹੈ। ਜਦੋਂ ਕਾਲਜਾਂ ਦੇ ਵਿੱਚ, ਅੱਛੇ ਐਜੂਕੇਸ਼ਨ ਸੈਂਟਰਾਂ ਦੇ ਵਿੱਚ ਐਡਮਿਸ਼ਨ ਹੁੰਦੇ ਆ, ਤਾਂ ਕੁਝ ਬੱਚੇ ਆਪਣੇ, ਅੱਜ ਕੱਲ੍ਹ ਮਾਰਕਸ ਬਹੁਤ ਉੱਚੇ, ਹਾਈ ਮਾਰਕਸ ਦੇ ਉੱਤੇ ਐਡਮਿਸ਼ਨ ਹੁੰਦੇ ਆ, ਤੇ ਕੁਝ ਬੱਚੇ ਆਪਣੇ ਉਨੀ ਕਾਬਲੀਅਤ ਦੇ ਸਿਰ ਤੇ ਐਡਮਿਸ਼ਨ ਲੈ ਜਾਂਦੇ ਆ, ਤੇ ਕੁਝ ਸਾਡੇ ਇਹੋ ਜਿਹੇ ਲੀਡਰਾਂ ਵਰਗੇ ਬੱਚੇ ਹੁੰਦੇ ਆ ਜਿਹੜੇ ਵੇਟਿੰਗ ਲਿਸਟ 'ਚ ਬਹਿ ਕੇ ਕਰਦੇ, ਹੇ ਮਾਲਕਾ ਦੋ ਬੱਚੇ ਨਾ ਹੋਣ ਤੇ ਸਾਡਾ ਵੇਟਿੰਗ ਲਿਸਟ ਦੇ ਵਿੱਚ ਨੰਬਰ ਆ ਜਾਏ ਤੇ ਅਸੀਂ ਵੀ ਇਸ ਕਾਲਜ 'ਚ ਐਡਮਿਸ਼ਨ ਲੈ ਲਈਏ। ਮੈਂ ਇਹਨਾਂ ਨੂੰ ਕਹਿਣਾ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੋ ਪੰਜਾਬ ਦੇ ਮੁੱਦੇ ਆ, ਸਾਡੇ ਮਾਲਵੇ ਦੇ ਮੁੱਦੇ ਆ, ਉਹ ਚੁੱਕੋ। ਤੁਹਾਨੂੰ ਬਹੁਤ ਕੁਝ ਪਾਰਟੀ ਨੇ ਦਿੱਤਾ, ਹੁਣ ਕੁਝ ਪਾਰਟੀ ਪਾਰਟੀ ਵਾਸਤੇ ਵੀ ਕਰੋ, ਪਾਰਟੀ ਦੀ ਬੜੋਤਰੀ ਵਾਸਤੇ ਵੀ ਕਰੋ ਔਰ ਇਸ ਪੰਜਾਬ ਵਾਸਤੇ ਜਿਹਦੀ ਤੁਸੀਂ ਨੁਮਾਇੰਦਗੀ ਕਰਦੇ ਹੋ, ਇਹਦੇ ਵਾਸਤੇ ਵੀ ਕੁਝ ਕਰਕੇ ਦਿਖਾਓ। ਹਾਲਾਂਕਿ ਜੋ ਮੁੱਦੇ ਮੈਂ ਚੁੱਕਣੇ ਚਾਹੁੰਦਾ ਸੀ, ਉਸ ਮੁੱਦਿਆਂ ਤੇ ਮੇਰੀ ਪਾਰਟੀ ਦੇ ਸ਼ੀਰਸ਼ ਨੇਤਰਤਵ ਨਾਲ ਗੱਲ ਹੋ ਚੁੱਕੀ ਹੈ ਔਰ ਮੈਂ ਉਹ ਮੁੱਦੇ ਪੰਜਾਬ ਦੇ ਨੇ, ਮੇਰੇ ਕੋਈ ਨਿੱਜੀ ਮੁੱਦੇ ਨਹੀਂ, ਪੰਜਾਬ ਦੇ ਹਿੱਤ ਦੀਆਂ ਗੱਲਾਂ ਨੇ ਔਰ ਪੰਜਾਬ ਦੇ ਮੁੱਦੇ ਚੁੱਕਣਾ ਹੀ ਅਸਲੀ। ਜੇ ਅਸੀਂ ਪੰਜਾਬ ਦੇ ਵਿੱਚ ਰਾਜਨੀਤੀ ਕਰਦੇ, ਅਸੀਂ ਕੋਈ ਰਾਜਸਥਾਨ 'ਚ ਰਾਜਨੀਤੀ ਨਹੀਂ ਕਰਦੇ ਜਿੱਥੇ ਜਾ ਕੇ ਰਾਜ ਸਭਾ ਮੈਂਬਰ ਬਣ ਕੇ ਮੰਤਰੀ ਬਣ ਜਾਵਾਂਗੇ। ਅਸੀਂ ਰਾਜਨੀਤੀ ਪੰਜਾਬ ਦੀ ਕਰ ਰਹੇ ਹਾਂ, ਪਰ ਗੱਲ ਅਸੀਂ ਰਾਜਸਥਾਨ ਦੀ ਕਰ ਰਹੇ ਹਾਂ। ਮੈਂ ਇਸ ਗੋਲ ਸ਼ਬਦਾਂ ਦੇ ਵਿੱਚ ਔਰ ਇੱਥੇ ਸਾਡੇ ਪੁਰਾਣੇ ਸੀਨੀਅਰ ਲੀਡਰ ਮੈਂ ਹਰਜੀਤ ਸਿੰਘ ਗਰੇਵਾਲ ਦਾ ਵੀ ਨਾਮ ਲਵਾਂਗਾ। ਕੱਲ ਮੇਰੀ ਸਾਡੇ ਜ਼ਿਲ੍ਹਾ ਅਧਿਅਕਸ਼ ਦੇ ਨਾਲ ਵੀ ਗੱਲ ਹੋਈ, ਜੈਨ ਸਾਹਿਬ ਨਾਲ। ਬਲਵਿੰਦਰ ਸਿੰਘ ਮਲ ਸਿੰਘ ਵਾਲਾ ਚੇਅਰਮੈਨ ਵੀ ਰਹੇ, ਪਾਰਟੀ ਦੇ ਸਤਿਕਾਰ ਬਖਸ਼ਿਆ ਤੇ ਉਹ ਚੇਅਰਮੈਨ ਵੀ ਰਹੇ, ਜੋ ਕਿ ਉਹ ਵੀ ਪਾਰਟੀ ਛੱਡ ਕੇ ਅਕਾਲੀ ਦਲ ਵਿੱਚ ਚਲੇ ਗਏ ਹਨ। ਪਰ ਜਦੋਂ ਵੀ ਸਰਦਾਰ ਹਰਜੀਤ ਸਿੰਘ ਗਰੇਵਾਲ ਆਉਂਦੇ ਆ, ਸੁਖਦੇਵ ਸਿੰਘ ਫਰਵਾਈ ਤੇ ਸੱਜੇ ਖੱਬੀਆਂ ਬਾਹਾਂ ਬਣ ਕੇ ਗਰੇਵਾਲ ਸਾਹਿਬ ਦੇ ਨਾਲ ਹੁੰਦੇ ਆ, ਜੈਨ ਸਾਹਿਬ ਵੀ ਨਾਲ ਹੁੰਦੇ ਆ। ਮੈਂ ਕੱਲ੍ਹ ਇਹਨਾਂ ਨੂੰ ਸਵਾਲ ਪੁੱਛਿਆ ਸੀ ਵੀ ਸੱਤਰ ਸਾਲ ਤੋਂ ਬਾਅਦ ਤੇ ਸਾਡੀ ਪਾਰਟੀ ਕੁਛ ਪਾਰਟੀ ਦੇ ਸਿਧਾਂਤਾਂ ਦੇ ਹਿਸਾਬ ਨਾਲ ਟਿਕਟ ਵੀ ਨਹੀਂ ਮਿਲਦੀ, ਕਿ ਗਰੇਵਾਲ ਸਾਹਿਬ ਦਾ ਭਵਿੱਖ ਕੀ ਆ? ਕੀ ਉਹ ਸਾਰੀ ਉਮਰ ਗਾਲਾਂ ਹੀ ਖਾਂਦੇ ਰਹੇ ਔਰ ਪੰਜਾਬ ਭਾਰਤੀ ਜਨਤਾ ਪਾਰਟੀ ਵਾਸਤੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ, ਤੇ ਜਿਹੜੇ ਉਹਨਾਂ ਦੇ ਚੇਲੇ ਆ, ਉਹਨਾਂ 'ਚ ਕੀ ਉਹਨਾਂ ਵਾਸਤੇ, ਉਹਨਾਂ ਦੇ ਸਤਿਕਾਰ ਵਾਸਤੇ ਪਾਰਟੀ ਹਾਈ ਕਮਾਨ ਗਾੜੀ ਗੱਲ ਨਹੀਂ ਸੀ ਰੱਖ ਸਕਦੇ? ਇਹ ਗੱਲ, ਇਹ ਜਿਹੜੇ ਪੰਜਾਬ ਦੇ ਮੁੱਦੇ ਆ ਸਰਦਾਰ ਸਾਹਿਬ, ਮੈਨੂੰ ਦੁੱਖ ਹੁੰਦਾ ਫਿਰ ਜਦੋਂ ਗਰੇਵਾਲ ਸਾਹਿਬ ਨੂੰ ਦੀਆਂ ਵੀਡੀਓ ਵਾਇਰਲ ਹੋਈਆਂ, ਉਹ ਉਹਨਾਂ ਨੂੰ ਨੀਵਾਂ ਝਾਕਣਾ ਪਿਆ। ਸਾਡੇ ਬਜ਼ੁਰਗ ਨੇਤਾ, ਹੋ ਸਕਦਾ ਮੇਰੇ ਉਹਨਾਂ ਨਾਲ ਕੁਝ ਕਈ ਵਿਸ਼ਿਆਂ ਦੇ ਉੱਤੇ ਮਤਭੇਦ ਵੀ ਹੋਣ, ਪਰ ਐਜ਼ ਏ ਪਾਰਟੀ ਦੇ ਤੌਰ ਤੇ ਮੈਂ ਉਹਨਾਂ ਦਾ ਇੰਨਾ ਸਤਿਕਾਰ ਕਰਦਾ, ਇੱਕ ਵੱਡੇ ਸਾਡੇ ਬਜ਼ੁਰਗ ਨੇਤਾ ਹੋਣ ਦੇ ਨਾਤੇ ਮੈਂ ਉਹਨਾਂ ਦਾ ਤਹਿ ਦਿਲੋਂ ਸਤਿਕਾਰ ਕਰਦਾ ਤੇ ਦੁੱਖ ਹੁੰਦਾ ਜਦੋਂ ਵੱਡੇ ਵੱਡੇ ਨੇਤਾਵਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ। ਜੇ ਆਪਾਂ ਗੱਲ ਕਰੀਏ ਇੱਥੇ ਮਨੋਰੰਜਨ ਕਾਲੀਆ ਜੀ, ਅਵਿਨਾਸ਼ ਰਾਏ ਖੰਨਾ ਜੀ, ਅਸ਼ਵਨੀ ਸ਼ਰਮਾ ਜੀ, ਵੱਡੇ ਵੀਰ ਸ਼੍ਰੀ ਅਰੁਣ ਨਾਰੰਗ ਜੀ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਦਰਮਿਆਨ ਮੇਰੀਆਂ ਵੀ ਪੱਗਾਂ ਲੱਥੀਆਂ ਤੇ ਉਹਨਾਂ ਦੇ ਵੀ ਕੱਪੜੇ ਪਾਟੇ ਔਰ ਉਹਨਾਂ ਦੀ ਇੰਨੀ ਬੇਇੱਜ਼ਤੀ ਹੋਈ, ਤੇ ਜਿਨ੍ਹਾਂ ਨੂੰ ਉਹਨਾਂ ਨੇ ਹਰਾਇਆ ਸੀ, ਅੱਜ ਉਹ ਇੱਕ ਠੱਪ ਦੇ ਵੀ ਅਸੀਂ ਉੱਨੀ ਪਰਸੈਂਟ ਅਠਾਰਾਂ ਪਰਸੈਂਟ ਵੋਟ ਕੱਢੀ। ਇਹ ਜਿਹੜੀ ਵੋਟ ਸੀ ਅਠਾਰਾਂ ਪਰਸੈਂਟ, ਇਹ ਰਾਮ ਮੰਦਿਰ ਕਰਕੇ ਨਿਕਲੀ ਆ, ਪ੍ਰਧਾਨ ਮੰਤਰੀ ਕਾਬਲੀਅਤ ਕਰਕੇ ਨਿਕਲੀ ਆ। ਸਾਡੀ bjp punjab ਦੀ ਇਹ 'ਚ ਕੋਈ ਯੋਗਦਾਨ ਨਹੀਂ ਹੈ। ਤੋਂ ਸਾਡੇ ਸਤਿਕਾਰਯੋਗ ਮੰਤਰੀ ਰਹੇ ਅਨਿਲ ਜੋਸ਼ੀ ਜੀ, ਇਹਨਾਂ ਸਾਰੇ ਲੀਡਰ ਸਾਹਿਬਾਨਾਂ ਦਾ, ਸੁਰਜੀਤ ਸਿੰਘ ਜਿਆਣੀ ਜੀ ਜੋ ਪੁਰਾਣੇ ਲੀਡਰ ਹੈ, ਇਹਨਾਂ 'ਚ ਕਿੱਥੇ ਕਮੀ ਰਹਿ ਗਈ ਵੀ ਸਾਨੂੰ ਇਹਨਾਂ ਨੂੰ ਜੋ ਮਾਨ ਸਨਮਾਨ ਮਿਲਣਾ ਚਾਹੀਦਾ ਹੈ, ਉਹਨਾਂ ਨੂੰ ਹਟ ਕੇ ਅਸੀਂ ਕੁਝ ਹੋਰ ਕਰ ਰਹੇ ਹਾਂ। ਜੋ ਪੰਜਾਬ ਦੇ ਮੁੱਦਿਆਂ ਦੀ ਗੱਲ, ਕਿਸਾਨੀ ਦੀ ਗੱਲ, ਕਿਸਾਨ ਅੰਦੋਲਨ ਵੇਲੇ ਵੀ ਜਿਆਣੀ ਸਾਹਿਬ ਨੇ, ਅਨਿਲ ਜੋਸ਼ੀ ਜੀ ਨੇ, ਹਰਜੀਤ ਸਿੰਘ ਗਰੇਵਾਲ ਨੇ ਕਿਸਾਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਕਿਸਾਨਾਂ ਦੇ ਜਾਇਜ਼ ਮੁੱਦਿਆਂ ਨੂੰ ਸੈਂਟਰ ਅਗਾੜੀ ਵੀ ਰੱਖਿਆ। ਪਰ ਅੱਜ ਕੁਛ ਮੈਂ ਇੱਥੇ ਇੱਕ ਹੋਰ ਗੱਲ ਕਹਾਂਗਾ, ਮੈਂ ਇੱਕ ਵਾਅਦਾ ਕਰਦਾ ਹਾਂ ਇਸ ਗੱਲ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਜੋ ਪੰਜਾਬ ਵਾਸਤੇ, ਸਿੱਖੀ ਵਾਸਤੇ, ਸਿੱਖਾਂ ਵਾਸਤੇ ਕੀਤਾ ਹੈ, ਉਹਦਾ ਮੈਂ ਦੇਣ, ਮੈਂ ਕੀ ਹਰ ਪੰਜਾਬੀ ਦੇਣ ਨਹੀਂ ਦੇ ਸਕਦਾ, ਪਰ ਜਿਵੇਂ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਸਾਡੀ ਸੱਤਰ ਸਾਲ ਦੀ ਅਰਦਾਸ ਨੂੰ ਫਲ ਲੱਗਿਆ, ਜਿਵੇਂ ਅਫਗਾਨਿਸਤਾਨ ਤੋਂ ਜੰਗੇ ਮੈਦਾਨ ਦੇ ਵਿੱਚੋਂ ਸਾਡੇ ਮੰਤਰੀ ਸਾਹਿਬਾਨਾਂ ਨੇ, ਜਿੱਥੇ ਇੱਕ ਪਾਸੇ ਸਾਡੇ ਪੰਜਾਬ ਦੇ ਵਿੱਚ ਸਾਡੀ ਪੰਥਕ ਸਰਕਾਰ ਦੇ ਹੁੰਦਿਆਂ ਹੋਇਆਂ ਸਾਡੇ ਸਰੂਪਾਂ ਦੀ ਬੇਅਦਬੀ ਹੋਈ, ਉੱਥੇ ਸਾਡੇ ਮਾਨਯੋਗ ਮੰਤਰੀ ਸਾਹਿਬਾਨਾਂ ਨੇ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਅਫਗਾਨਿਸਤਾਨ ਦੇ ਵਿੱਚੋਂ ਗੁਰੂ ਸਾਹਿਬ ਦੇ ਸਰੂਪਾਂ ਨੂੰ ਬੜੀ ਇੱਜ਼ਤ, ਸ਼ਰਧਾ, ਮਰਿਆਦਾ ਦੇ ਨਾਲ ਇੱਥੇ ਹਿੰਦੁਸਤਾਨ ਦੇ ਵਿੱਚ ਲਿਆ ਕੇ ਗੁਰੂ ਘਰਾਂ ਦੇ ਵਿੱਚ ਸ਼ੋਭਿਤ ਕੀਤਾ। ਨਾਲ ਹੀ ਅਫਗਾਨਿਸਤਾਨ ਤੋਂ ਉਜੜੇ ਹੋਏ ਸਿੱਖਾਂ ਨੂੰ ਨਾਗਰਿਕਤਾ ਦਾ ਅਧਿਕਾਰ ਦਿੱਤਾ ਗਿਆ। ਔਰ ਜੇ ਮੈਂ ਗੱਲ ਕਰਾਂ ਆਪਣੇ ਛੋਟੇ ਸਾਹਿਬਜ਼ਾਦਿਆਂ ਦਾ, ਵੀਰ ਬਾਲ ਦਿਵਸ ਮਨਾ ਕੇ, ਜਿਹੜੇ ਕਿ ਬਹੁਤ ਘੱਟ ਲੋਕਾਂ ਨੂੰ ਅੱਜ ਕੱਲ੍ਹ ਤਾਂ ਪੜ੍ਹਾਈ ਦਾ ਇੰਨੀ ਕਮੀ ਆ ਗਈ ਹੈ, ਸਿੱਖੀ ਦੇ ਪ੍ਰਚਾਰਕਾਂ ਦੀ ਇੰਨੀ ਘਾਟ ਹੋ ਗਈ ਹੈ ਵੀ ਲੋਕਾਂ ਨੂੰ ਇਹ ਨਹੀਂ ਪਤਾ ਵੀ ਛੋਟੇ ਸਾਹਿਬਜ਼ਾਦੇ, ਸ਼ਾਇਦ ਜਿਹੜੇ ਡੀਏਵੀ ਸਕੂਲਾਂ 'ਚ ਪੜ੍ਹੇ ਬੱਚੇ ਉਹਨਾਂ ਨੂੰ ਪਤਾ ਹੀ ਨਹੀਂ। ਪਰ ਮੋਦੀ ਜੀ ਦੀ ਇਸ ਕੋਸ਼ਿਸ਼ ਸਦਕਾ ਵਰਲਡ ਲੈਵਲ ਤੇ ਪੂਰੇ ਪੂਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਸਾਡੇ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹਰ ਇੱਕ ਬੰਦਾ ਜਾਣੂਗਾ ਤੇ ਉਹਨਾਂ ਦੇ ਇਸ ਸ਼ਹਾਦਤ ਦੇ ਉੱਤੇ ਛੁੱਟੀ ਦਾ ਐਲਾਨ ਕਰਕੇ ਬਹੁਤ ਵੱਡਾ ਸਤਿਕਾਰ ਜੋ ਦਿੱਤਾ ਗਿਆ। ਹਿੰਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦਾ ਖਿਤਾਬ ਦਿੱਤਾ ਗਿਆ। ਜਦੋਂ ਮੁਗਲ ਮਣਾ ਮੂੰਹੀਂ ਜਨੇਊ ਲਾਹ ਕੇ ਰੋਟੀ ਖਾਂਦਾ ਸੀ, ਉਸ ਦਿਨ ਦਰਮਿਆਨ ਕਸ਼ਮੀਰੀ ਪੰਡਤਾਂ ਦੇ ਆਗਰੇ ਦੇ ਉੱਤੇ ਗੁਰੂ ਸਾਹਿਬ ਨੇ ਜਿਸ ਲਾਲ ਕਿਲੇ ਤੇ ਆਪਣੀ ਸ਼ਹਾਦਤ ਦਿੱਤੀ, ਮੋਦੀ ਜੀ ਨੇ ਉਸੇ ਹੀ ਲਾਲ ਕਿਲੇ ਤੋਂ ਗੁਰੂ ਸਾਹਿਬ ਦਾ ਪੁਰਬ ਮਨਾ ਕੇ ਸਿੱਖਾਂ ਨੂੰ ਬਹੁਤ ਬੜਾ ਸਨਮਾਨ ਦਿੱਤਾ। ਤੇ ਜੇ ਮੈਂ ਗੱਲ ਕਰਾਂ ਬੰਦੀ ਸਿੰਘਾਂ ਦੀ, ਕਿੰਨੇ ਲੋਕ ਸੀ ਕਾਲੀ ਸੂਚੀ ਦੇ ਵਿੱਚ ਜਿਨ੍ਹਾਂ ਨੂੰ ਇਹਨਾਂ ਨੇ ਲਗਭਗ ਇੱਕ ਸੌ ਵੀਹ ਦੇ ਆਸ-ਪਾਸ ਕਾਲੀ ਸੂਚੀ ਦੇ ਵਿੱਚੋਂ ਸਿੰਘਾਂ ਨੂੰ ਕੱਢਿਆ ਤਾਂ ਕਿ ਉਹ ਆਪਣੇ ਪੰਜਾਬ ਆ ਕੇ ਆਪਣੇ ਪਰਿਵਾਰਾਂ ਨੂੰ ਮਿਲ ਸਕਣ। ਹੁਣ ਸਾਡੇ ਥੋੜੇ ਜਿਹੇ ਮੁੱਦੇ ਬਾਕੀ ਸੀ, ਜੋ ਕਿ ਦੇਖ ਰਿਹਾ ਸੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਸ਼ਾਨ ਨਾਲ ਕਹਿ ਸਕਾਂਗੇ ਮੋਦੀ ਮੋਦੀ ਹਰ ਘਰ ਮੋਦੀ ਹੋਣ ਜਾ ਰਿਹਾ ਸੀ, ਉਹਨੂੰ ਫੇਰ ਢਾਹ ਲੱਗੀ ਆ। ਜਿਹਦੀ ਗੱਲ ਸਾਡੀ ਲੀਡਰਸ਼ਿਪ ਨੂੰ ਕਰਨੀ ਚਾਹੀਦੀ ਸੀ, ਜਿਨ੍ਹਾਂ ਨੇ ਨਹੀਂ ਕੀਤੀ। ਸਾਡੇ ਪੰਜਾਬ ਦੇ ਵਿੱਚ ਨਾ ਤੇ ਜਾਤੀਵਾਦ ਤੇ ਨਾ ਧਰਮਵਾਦ ਕੁਛ ਨਹੀਂ ਹੈ। ਲੋਕ ਸਭ ਨੂੰ ਇੱਕ ਦੂਜੇ ਨੂੰ ਸਤਿਕਾਰ ਕਰਦੇ ਆ, ਪਰ ਉਹਦੇ ਵਿੱਚ ਕੁੜੱਤਣ ਕਿਤੇ ਨਾ ਕਿਤੇ ਦੁਬਾਰਾ ਪੈਦਾ ਹੋਣ ਦੀ, ਜੋ ਤੁਸੀਂ ਕਮੈਂਟਸ ਦੇਖ ਰਹੇ ਹੋਵੋਗੇ ਪਾਰਟੀ ਦੇ ਥੱਲੇ ਔਰ ਲੋਕੀ, ਉਹਨਾਂ ਤੇ ਸੋਚਣ ਦੀ ਲੋੜ ਸੀ। ਤੇ ਉਹਨਾਂ ਵਿਸ਼ਿਆਂ ਤੇ ਮੇਰੀ ਕੇਂਦਰੀ ਨੇਤਰਤਵ ਨਾਲ ਗੱਲ ਹੋ ਚੁੱਕੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਭ ਸੰਦੇਸ਼ ਹੀ ਆਉਣਗੇ ਔਰ ਚੰਗੇ ਸਿੱਟੇ ਨਿਕਲਣਗੇ, ਮੈਨੂੰ ਇਸ ਚੀਜ਼ ਦਾ ਆਸ ਹੈ। ਔਰ ਸਾਡੇ ਜੋ ਸਾਡੇ ਹਰਿਆਣੇ ਤੇ ਜੰਮੂ ਦੇ ਵਿੱਚ ਚੁਣਾਵ ਹੋਣ ਜਾ ਰਹੇ ਆ, ਇਹ ਸਾਡੇ ਗੁਆਂਢੀ ਸੂਬੇ ਆ ਔਰ ਇਹਨਾਂ ਦੇ ਵਿੱਚ ਪੰਜਾਬੀ ਵੋਟ ਬੈਂਕ ਬਹੁਤ ਹੈ। ਮੈਂ ਇਸ ਕਰਕੇ ਕੁਝ ਮੁੱਦੇ ਜਨਰਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੁੱਦੇ ਕਾਫੀ ਨੇ ਔਰ ਸਾਨੂੰ A for apple B for bat ਦੀ ਰਾਜਨੀਤੀ ਤੋਂ ਬਾਹਰ ਆਉਣਾ ਚਾਹੀਦਾ। ਸਾਨੂੰ, ਅਸੀਂ ਰਾਜਨੀਤੀ ਲੋਕ ਹਾਂ, ਸਾਨੂੰ ਮੁੱਦਿਆਂ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ। ਮੈਂਬਰਸ਼ਿਪ ਸਾਡੇ ਵਰਕਰ ਸਾਹਿਬਾਨ ਕਰਨਗੇ, ਦੂਜੇ ਕੰਮ ਸਾਡੇ ਵਰਕਰ ਸਾਹਿਬਾਨਾਂ ਦਾ। ਬੂਥ ਲੈਵਲ ਤੇ ਸਾਡਾ ਬੂਥ ਦਾ ਵਰਕਰ ਬੈਠਾ, ਯੂਥ 'ਚ ਸਾਡਾ ਯੂਥ ਦਾ ਵਰਕਰ ਬੈਠਾ, ਸਾਡੇ ਹਰ ਵਿੰਗ ਦੇ ਵਿੱਚ ਸਾਡੀ ਬਹੁਤ ਅੱਛੀ ਕਮਾਨ ਹੈ। ਲੇਕਿਨ ਜੇ ਸਾਨੂੰ ਪਾਰਟੀ ਨੇ ਲੀਡਰਸ਼ਿਪ ਥਾਪਿਆ ਤੇ ਅਸੀਂ ਉਹ ਹਲਕੇ ਦੇ, ਪੰਜਾਬ ਦੇ ਜਾਂ ਸਾਡੇ ਜੋ ਲੋਕਲ ਇਸ਼ੂ ਆ, ਉਹਨਾਂ ਨੂੰ ਜੇ ਪਾਰਟੀ ਹਾਈ ਕਮਾਂਡ ਦੇ ਅੱਗੇ ਨਹੀਂ ਰੱਖਦੇ ਤੇ ਉਹਨਾਂ ਨੂੰ ਕੋਈ ਪੜੋਸੀ ਥੋੜੀ ਰੱਖ ਕੇ ਆਏਗਾ।
ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਆਪਣੇ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਮੈਂ ਮੈਂ ਪ੍ਰੈਸ ਦਾ ਹਮੇਸ਼ਾ ਸਤਿਕਾਰ ਕਰਦਾ ਹਾਂ, ਕਿਉਂਕਿ ਪ੍ਰੈਸ ਸਾਡਾ ਤੀਸਰਾ ਲੋਕਤੰਤਰ ਦਾ ਸਤੰਭ ਹੈ, ਹਮੇਸ਼ਾ ਕਾਇਮ ਰਹੇਗਾ ਔਰ ਲੋਕਾਂ ਦੀ ਆਵਾਜ਼ ਨੂੰ ਉਠਾਉਂਦਾ ਰਹੇਗਾ। ਥੋੜ੍ਹੀ ਜਿਹੀ ਗਲਤੀ ਵੀ ਹੋ ਸਕਦੀ ਹੈ, ਕਲੈਰੀਕਲ ਮਿਸਟੇਕ ਵੀ ਹੋ ਸਕਦੀ ਹੈ, ਮੈਂ ਇਸ ਕਰਕੇ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇਸ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਮੈਂ ਪਾਰਟੀ ਦਾ ਹਮੇਸ਼ਾ ਸੇਵਾਦਾਰ ਬਣ ਕੇ ਸਰਦੂਲਗੜ੍ਹ ਹਲਕੇ ਦੀ ਸੇਵਾ ਕਰਦਾ ਰਹਾਂਗਾ। ਔਰ ਮੈਂ ਹੁਣ ਵੀ ਹਲਕੇ ਦੇ ਵਿੱਚ ਹੁੰਦਿਆਂ ਹੋਇਆਂ ਪਿੰਡਾਂ ਦੇ ਵਿੱਚ ਜਾ ਰਿਹਾ ਔਰ ਲੋਕਾਂ ਨੂੰ ਮਿਲ ਰਿਹਾ। ਔਰ ਮੈਂ ਆਉਣ ਵਾਲੇ ਹਰਿਆਣੇ ਦੇ ਇਲੈਕਸ਼ਨਾਂ ਦੀ ਵੀ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਜਿਵੇਂ ਆਪਣੇ ਸਰਸਾ ਕਾਲਿਆਂ ਵਾਲੀ ਕਾਲਿਆਂ ਵਾਲੀ ਤੋਂ ਆਪਣੇ ਦੇਸੂ ਜੋਧਾ ਜੀ ਚੁਣਾਵ ਲੜ ਰਹੇ ਆ, ਰਜਿੰਦਰ ਦੇਸੂ ਜੋਧਾ ਜੀ। ਰਾਣੀਆਂ ਤੋਂ ਪੰਜਾਬੀ ਏਰੀਆ ਸਾਡੇ ਜ਼ਿਲ੍ਹਾ ਅਧਿਅਕਸ਼ ਸ਼ੀਸ਼ਪਾਲ ਕੰਬੋਜ ਜੀ, ਤੇ ਫਤਿਹਾਬਾਦ ਤੋਂ ਸਾਡੇ ਚੌਧਰੀ ਧੂੜਾ ਰਾਮ ਜੀ, ਔਰ ਰਤੀਆ ਤੋਂ ਭੈਣ ਸੁਨੀਤਾ ਸੁਨੀਤਾ ਦੁੱਗਲ ਜੀ। ਮੇਰੀ ਇਹਨਾਂ ਸਭ ਕੈਂਡੀਡੇਟਾਂ ਨੂੰ ਸ਼ੁਭ ਕਾਮਨਾਵਾਂ। ਤੇ ਸਾਡਾ ਮੇਰਾ ਸਰਦੂਲਗੜ੍ਹ ਹਲਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਡੀਆਂ ਰਿਸ਼ਤੇਦਾਰੀਆਂ, ਭਾਈਚਾਰਕ ਸਾਂਝਾਂ ਅਕਸਰ ਇਹਨਾਂ ਹਲਕੇ ਦੇ ਵਿੱਚ ਹੈ, ਇਲਾਕੇ ਦੇ ਵਿੱਚ ਹੈ। ਅਸੀਂ ਆਪਣੇ ਪਰਿਵਾਰਾਂ 'ਚ, ਆਪਣੇ ਰਿਸ਼ਤੇਦਾਰੀਆਂ ਨੂੰ ਜਾ ਕੇ ਸਮਝਾਉਂਦੇ ਹੋਏ ਤੇ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਮਜ਼ਬੂਤ ਕਰੀਏ, ਤਾਂ ਕਿ ਹਰਿਆਣੇ ਦੇ ਵਿੱਚ ਵੀ ਅਸੀਂ ਕਮਲ ਦਾ ਫੁੱਲ ਤੀਜੀ ਵਾਰ ਖਿੜਾ ਸਕੀਏ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜੈ ਹਿੰਦ।